ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਤੁਸੀਂ ਵੇਖ ਰਹੇ ਹੋ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਦੀਆਂ ਖਾਸ ਤਸਵੀਰਾਂ। ਇਸ ਪਾਕ ਪਵਿੱਤਰ ਧਾਰਮਿਕ ਅਸਥਾਨ ਤੇ ਜਦੋਂ ਇਸ ਦਾਸ ਨੇ ਨਤਮਸਤਕ ਹੋਣ ਤੋਂ ਪਹਿਲਾਂ ਜੋੜਾ ਘਰ ਵਿੱਚ ਜੋੜੇ ਉਤਾਰੇ ਤੇ ਦਾਸ ਦੇ ਕੰਨਾਂ ਵਿੱਚ ਇੱਕ ਮਿੱਠੀ ਅਤੇ ਮਨ ਨੂੰ ਮੋਹ ਲੈਣ ਵਾਲੀ ਵਾਹਿਗੁਰੂ ਜਾਪ ਦੀ ਆਵਾਜ਼ ਪਈ। ਉਪਰੰਤ ਜਦ ਵੇਖਿਆ ਤੇ ਇੱਥੇ ਇੱਕ ਗੁਰਸਿੱਖ ਵੀਰ ਬੜੀ ਹੀ ਸ਼ਰਧਾ ਭਾਵਨਾ ਨਾਲ ਇਸ ਇਤਿਹਾਸਿਕ ਗੁਰੂ ਘਰ ਦੇ ਜੋੜਾ ਘਰ ਵਿਖੇ ਜੋੜਿਆਂ ਦੀ ਸੇਵਾ ਕਰ ਰਹੇ ਸਨ ਅਤੇ ਨਾਲ-ਨਾਲ ਆਪਣੀ ਮਿੱਠੀ ਆਵਾਜ਼ ਵਿੱਚ ਵਾਹਿਗੁਰੂ ਸਿਮਰਨ ਦਾ ਜਾਪ ਵੀ ਕਰ ਰਹੇ ਸਨ। ਫਿਰ ਤੁਹਾਡੇ ਦਾਸ ਨੇ ਗੁਰੂ ਘਰ ਵਿਖੇ ਦਰਸ਼ਨ ਕਰਨ ਤੋਂ ਬਾਅਦ ਇਸ ਵੀਰ ਨਾਲ ਗੱਲਬਾਤ ਕੀਤੀ ਤੇ ਕੀ ਕਿਹਾ ਇਸ ਵੀਰ ਨੇ ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ, ਤੁਸੀਂ ਵੀ ਸੁਣੋ।
ਔਰ ਸਾਡੇ ਦਰਮਿਆਨ ਜੁੜ ਚੁੱਕੇ ਨੇ ਲੋਕ ਗਾਇਕ ਹਰਪ੍ਰੀਤ ਮੰਗਟ ਜੀ, ਜਿਹੜੇ ਕਿ ਇੱਥੇ ਜੋੜਿਆਂ ਦੀ ਸੇਵਾ ਕਰ ਰਹੇ ਸਨ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਵੀਰ, ਸਤਿ ਸ਼੍ਰੀ ਅਕਾਲ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰ, ਕਿੰਨੇ ਕੁ ਸਮੇਂ ਤੋਂ ਇੱਥੇ ਸੇਵਾ ਨਿਭਾ ਰਹੇ ਹੋ ਤੁਸੀਂ?
ਮੈਨੂੰ ਤਕਰੀਬਨ ਜੀ ਮੈਂ 2007 ਤੋਂ ਇੱਥੇ ਜੋੜਾ ਘਰ 'ਚ ਸੇਵਾ ਕਰਦਾ ਤੇ ਕਾਫੀ ਇੱਥੇ ਮਤਲਬ ਆਲੇ ਦੁਆਲੇ ਦੇ ਕਾਫੀ ਪਿੰਡਾਂ ਦੇ ਮੁੰਡੇ ਇੱਥੇ ਨੌਜਵਾਨ ਜਿਹੜੇ ਆਉਂਦੇ ਨੇ, ਸੇਵਾ ਕਰਦੇ ਨੇ ਜੋੜਾ ਘਰ ਦੇ ਵਿੱਚ ਤੇ ਬੜੀ ਮਹਾਰਾਜ ਦੀ ਬਖਸ਼ਿਸ਼ ਆ, ਬਹੁਤ ਮੁੰਡੇ ਇੱਥੋਂ ਸੇਵਾ ਕਰਕੇ ਬੜਿਆਂ ਨੇ ਫਲ ਪਾਇਆ ਜੀ।
ਔਰ ਸਿੰਗਿੰਗ ਨਾਲ ਵੀ ਜੁੜੇ ਹੋ ਤੁਸੀਂ, ਲੋਕ ਗੀਤ ਗਾਉਂਦੇ ਹੋ, ਤੇ ਇਹ ਕਦੋਂ ਕੁ ਤੋਂ ਤੁਹਾਡਾ ਇਹ ਕਾਰਵਾਂ ਜਿਹੜਾ ਕਲਾਕਾਰੀ ਦਾ ਕਾਰਵਾਂ ਕਦੋਂ ਸ਼ੁਰੂ ਹੋਇਆ?
ਕਲਾਕਾਰੀ ਤਾਂ ਚਲੋ ਮੈਂ ਬਾਅਦ 'ਚ ਸ਼ੁਰੂ ਹੋਇਆ, ਤਾਂ ਪਹਿਲਾਂ ਮੈਂ ਇੱਥੇ ਹੀ ਸੇਵਾ ਕਰਦਾ ਰਿਹਾ ਤੇ ਮਤਲਬ ਹੁਣ ਵੀ ਮੈਂ ਜੋੜਾ ਘਰ ਦੇ ਵਿੱਚ ਤਕਰੀਬਨ ਅਸੀਂ ਹਰੇਕ ਐਤਵਾਰ ਨੂੰ ਜੋੜਿਆਂ ਦੀ ਸੇਵਾ ਕਰਦੇ ਹਾਂ। ਸੋ ਮੈਂ ਜੌਬ ਵੀ ਕਰਦਾ ਤੇ ਨਾਲ ਨਾਲ ਸਿੰਗਿੰਗ ਦਾ ਵੀ ਆ ਤੇ ਮਹਾਰਾਜ ਸੇਵਾ ਲਈ ਜਾਂਦਾ, ਜਿੰਨੀ ਕੁ ਹੁੰਦੀ ਆ ਸੇਵਾ ਕਰੀ ਜਾਂਦੇ, ਕਿਉਂਕਿ ਇਸ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਇੱਥੋਂ ਟਿੰਡ ਦਾ ਸਰ੍ਹਾਣਾ ਗੁਰੂ ਸਾਹਿਬ ਨੇ ਲਾਇਆ ਸੀ ਤੇ ਖੂਹ ਵੀ ਆ ਪਵਿੱਤਰ ਖੂਹ ਜਿੱਥੋਂ ਜਲ ਛਕਿਆ। ਫਿਰ ਗੁਰਦੁਆਰਾ ਚੁਬਾਰਾ ਸਾਹਿਬ ਵੀ ਸੁਸ਼ੋਭਿਤ ਹੈ। ਤੁਸੀਂ ਗੁਰਦੁਆਰਾ ਗਨੀ ਖਾਂ ਨੇ ਵੇਖਿਆ ਜਿੱਥੋਂ ਉੱਚ ਦੇ ਪੀਰ ਬਣ ਕੇ ਨਿਕਲੇ। ਮਤਲਬ ਬੜੀ ਪਵਿੱਤਰ ਧਰਤੀ ਹੈ ਗੁਰੂ ਸਾਹਿਬ ਦੀ ਨਗਰੀ ਮਾਛੀਵਾੜਾ ਸਾਹਿਬ ਦੀ।
ਸੂਬਾ ਪੰਜਾਬ ਔਰ ਪੰਜਾਬ ਚੋਂ ਬਾਹਰ ਜਿਹੜੀਆਂ ਵੱਸਦੀਆਂ ਸਿੱਖ ਸੰਗਤਾਂ ਨੇ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਦੇਖੋ, ਸੁਨੇਹਾ ਤਾਂ ਇਹ ਹੈ ਵੀ ਇਹ ਗੁਰੂ ਘਰ ਬੜਾ ਪੁਰਾਤਨ ਹੈ ਸਾਡਾ, ਬਹੁਤ ਪੁਰਾਣਾ। ਮਤਲਬ ਇੱਥੇ ਜਿੰਨੀਆਂ ਜਿਹੜੀਆਂ ਟਿੰਡ ਵੀ ਸਾਹਿਬ ਪਿਆ ਜਿਹੜਾ, ਉਹ ਵੀ ਬਹੁਤ ਪੁਰਾਤਨ ਹੈ। ਜਿਹੜਾ ਖੂਹ ਸਾਹਿਬ ਆ ਪੁਰਾਤਨ ਹੈ, ਕਿਉਂਕਿ ਲੋਕ ਆਪਣੇ ਬਹੁਤ ਜਨਰੇਸ਼ਨ ਨੂੰ ਨਵੀਂ ਨੂੰ ਨਹੀਂ ਪਤਾ। ਪਰ ਜਦ ਤੋਂ, ਕਿਉਂਕਿ ਮੈਂ ਇੱਥੇ ਸੇਵਾ ਕਰਦਾ, ਜਦ ਤੋਂ ਚਾਰ ਸਾਹਿਬਜ਼ਾਦੇ ਫਿਲਮ ਆਈ ਆ, ਉਦੋਂ ਤੋਂ ਕਾਫੀ ਸੰਗਤ, ਮਤਲਬ ਇਹ ਕਹਿ ਲਓ ਵੀ ਲੱਖਾਂ ਦੀ ਤਾਦਾਦ 'ਚ ਸੰਗਤ, ਜਿਵੇਂ ਜੰਮੂ ਕਸ਼ਮੀਰ 'ਚ ਬਹੁਤ ਲੋਕਾਂ ਨੂੰ ਪਤਾ ਨਹੀਂ ਸੀਗਾ। ਤੇ ਜਦੋਂ ਆਹ ਪੁਲ ਲੱਗਿਆ, ਫਿਰ ਨਵੇਂ ਸ਼ਹਿਰ ਤੋਂ ਗੁਰਦਾਸਪੁਰ ਇੱਧਰ ਸਾਰੀ ਸੰਗਤ, ਫਿਰ ਬਹੁਤ ਸੰਗਤ ਆਉਂਦੀ ਹੈ। ਹੁਣ ਹਰੇਕ ਸੰਗਰਾਂਦ, ਮੱਸਿਆ, ਮਤਲਬ ਸੰਗਤ ਬਹੁਤ ਆਉਂਦੀ ਹੈ। ਦੇਸ਼ ਵਿਦੇਸ਼ ਤੋਂ ਸੰਗਤ ਬਹੁਤ ਆਉਣ ਲੱਗ ਗਈ ਜਦ ਤੋਂ ਚਾਰ ਸਾਹਿਬਜ਼ਾਦੇ ਮੂਵੀ ਰਿਲੀਜ਼ ਹੋਈ ਹੈ, ਉਹਦਾ ਬੜਾ ਫਰਕ ਪਿਆ।
ਬਹੁਤ ਚੰਗੀ ਗੱਲ ਹੈ। ਵੀਰ, ਅਬਰੋਡ ਵੱਲ ਆਪਣਾ ਜਿਹੜਾ ਸੂਬੇ ਦਾ ਜਿਹੜਾ ਆਪਣੇ ਆਪਾਂ ਕਹਿ ਸਕਦੇ ਹਾਂ ਕਿ ਯੂਥ ਹੈ, ਅਬਰੋਡ ਦੇ ਦੇਸ਼ਾਂ ਵੱਲ ਬਹੁਤ ਜਾ ਰਿਹਾ ਹੈ, ਇਹਨਾਂ ਨੂੰ ਕੋਈ ਸੁਨੇਹਾ ਤੁਹਾਡਾ ਕੀ ਹੈ?
ਦੇਖੋ ਜੀ, ਇਹ ਕਿਤੇ ਨਾ ਕਿਤੇ ਇਹ ਆਪਣੀ ਜਿਹੜੀ ਸਾਡੇ ਬਜ਼ੁਰਗ ਸੀ, ਉਹਨਾਂ ਦੀ ਕਿਤੇ ਨਾ ਕਿਤੇ ਘਾਟ ਰਹੀ ਆ, ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਇਸ ਜਿਹੜੀ ਆਪਣੀ ਪੰਜਾਬ ਦੀ ਧਰਤੀ ਇਹਦੇ ਨਾਲ ਜੋੜਨ ਤੋਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਕੁਤਾਹੀ ਕਰ ਗਏ ਹਾਂ। ਰੀਸੋ ਰੀਸ, ਕਿਉਂਕਿ ਜਿਹੜੇ ਬੱਚੇ ਦੇਖੋ, ਇੱਕ ਤਾਂ ਬੱਚਾ ਹੁੰਦਾ ਸਕਿਲਡ, ਜਿਹਦੇ ਕੋਲ ਕੋਈ ਨਾ ਕੋਈ ਸਕਿੱਲ ਆ, ਉਹਨੇ ਸਕਿੱਲ ਬੇਸ 'ਤੇ ਆਪਣੀ ਜੌਬ ਕਰਨੀ ਆ, ਉਹ ਤਾਂ ਜੌਬ ਲਈ ਜਾ ਰਿਹਾ। ਪਰ ਕੁਛ ਬੱਚੇ ਜਿਹੜੇ ਬਿਨਾਂ ਸਕਿੱਲ ਤੋਂ, ਬਿਨਾਂ ਐਕਸਪੀਰੀਅੰਸ ਤੋਂ ਉੱਦਾਂ ਹੀ ਜਾ ਰਹੇ ਨੇ, ਉਹਨਾਂ ਦਾ ਬੜਾ ਨੁਕਸਾਨ ਹੋਇਆ।
ਵੀਰ, ਉਹ ਯੂਥ ਦਾ ਕਹਿਣਾ ਇਹ ਵੀ ਹੈ ਕਿ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਕਿਤੇ ਨਾ ਕਿਤੇ ਬਹੁਤ ਸਾਰੇ ਗ੍ਰੈਜੂਏਸ਼ਨ ਤੋਂ ਬਾਅਦ ਵੀ ਸਕਿੱਲ ਪਰਸਨ ਵੀ ਨੇ ਸੂਬੇ ਦੇ ਵਿੱਚ, ਲੇਕਿਨ ਉਹਨਾਂ ਨੂੰ ਉਹਨਾਂ ਦਾ ਮਨ ਦਾ ਜੋ ਕੰਮ ਨਹੀਂ ਮਿਲ ਰਿਹਾ ਜਾਂ ਰੁਜ਼ਗਾਰ ਦੀ ਘਾਟ ਹੈ, ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਆਪਾਂ ਇਹਦੇ ਵਿੱਚ ਇੱਕ ਸਭ ਤੋਂ ਸੌਖੀ ਤੁਹਾਨੂੰ ਮੈਂ ਰਾਹ ਦੱਸ ਦਿੰਦਾ ਵੀ ਸਰਕਾਰਾਂ 'ਚ ਹੈ ਕੌਣ ਆ। ਸਰਕਾਰਾਂ 'ਚ ਆਪਾਂ ਹੀ ਆ। ਆਪਣੇ ਹੀ ਚਾਚੇ ਤਾਏ ਸਰਪੰਚ ਨੇ, ਆਪਣੇ ਚਾਚੇ ਤਾਏ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, ਆਪਣੇ ਚਾਚੇ ਤਾਏ MC ਨੇ। ਆਪਾਂ ਹੀ ਮਿਲ ਕੇ ਸਰਕਾਰ, ਆਪਾਂ ਹੀ ਨਾਲ ਜੁੜੇ ਹੋਏ ਹਾਂ। ਆਪਾਂ ਹੀ ਅਕਾਲੀਆਂ 'ਚ ਰਹੇ ਹਾਂ, ਆਪਾਂ ਹੀ ਕਾਂਗਰਸ 'ਚ ਰਹੇ ਹਾਂ, ਆਪਾਂ ਹੀ ਆਮ ਆਦਮੀ ਪਾਰਟੀ 'ਚ ਹਾਂ। ਆਪਾਂ ਹੀ ਕਹਿਣਾ ਜੇ ਆਪਾਂ ਕਹਿ ਹੀ ਨਹੀਂ ਰਹੇ ਸਰਕਾਰ ਨੂੰ, ਆਪਣਾ ਧਿਆਨ ਤਾਂ ਹੋਰ ਕੰਮਾਂ ਵੱਲ, ਆਪਾਂ ਕਹਿ ਹੀ ਨਹੀਂ ਰਹੇ ਵੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿਓ, ਸਾਡੇ ਬੱਚਿਆਂ ਨੂੰ ਪਹਿਲ ਦੇ ਆਧਾਰ 'ਤੇ ਨੌਕਰੀ ਮਿਲਣੀ ਚਾਹੀਦੀ। ਆਪਾਂ ਨਹੀਂ ਨਾ ਕਹਿ ਰਹੇ। ਜੇ ਆਪਾਂ ਕਹਾਂਗੇ ਸਰਕਾਰ ਨੂੰ, ਆਪਾਂ ਜਦੋਂ ਵੋਟ ਪਾਉਣੀ ਆ, ਉਸ ਤੋਂ ਪਹਿਲਾਂ ਆਪਣਾ ਪਹਿਲੀ ਸ਼ਰਤ ਇਹ ਹੋਣੀ ਚਾਹੀਦੀ ਆ ਵੀ ਜਿਹੜਾ ਰੁਜ਼ਗਾਰ ਦੇਣਾ ਸਾਡੇ ਬੱਚਿਆਂ ਨੂੰ ਪਹਿਲ ਦੇ ਆਧਾਰ 'ਤੇ ਦਿਓ। ਉਹਨਾਂ ਨੂੰ ਆਪਣੇ ਆਕੂਪੇਸ਼ਨ ਲਈ, ਉਹਨਾਂ ਨੂੰ ਆਪਣੇ ਪੈਸ਼ਨ ਦੇ ਲਈ ਚੁਣਨ ਦੇ ਲਈ ਸਰਕਾਰ ਫੰਡ ਮੁਹੱਈਆ ਕਰਾਵੇ। ਜਿਹੜਾ ਕੰਮ ਉੱਥੇ ਲੱਖਾਂ ਰੁਪਏ ਲਾ ਕੇ ਬਾਹਰ ਖੋਲ੍ਹਦੇ ਨੇ, ਉਹ ਇੱਥੇ ਵੀ ਖੋਲ੍ਹ ਸਕਦੇ ਨੇ। ਉਹ ਸਰਕਾਰ ਤੋਂ ਸਹਾਇਤਾ ਮਿਲਣੀ ਚਾਹੀਦੀ ਹੈ, ਪਰ ਸਰਕਾਰ ਤੋਂ ਸਹਾਇਤਾ ਆਪਾਂ ਹੀ ਲੈਣੀ ਆ, ਆਪਾਂ ਹੀ ਵਿੱਚ ਮੌਜੂਦ ਆ। ਆਪਾਂ ਕਿਹੜਾ ਕਹਿ ਰਹੇ ਹਾਂ ਹੁਣ ਤੱਕ? ਆਪਾਂ ਸਰਪੰਚੀਆਂ ਪੰਚੀਆਂ ਆਪਾਂ ਸਾਰੇ ਆਪਣੇ ਲੋਕਾਂ ਨੇ, ਭੈਣ ਭਰਾਵਾਂ ਨੇ ਕੀਤੀਆਂ ਨੇ, ਜਾਂ ਤਾਂ ਕਹੋ ਵੀ ਨਹੀਂ ਕੋਈ ਬਣਿਆ ਸਰਪੰਚ।
ਵੀਰ, ਐਂਡ ਦੇ ਵਿੱਚ ਇੱਕ ਸੁਨੇਹਾ ਕੀ ਦੋਗੇ ਮਾਂ ਬੋਲੀ ਪੰਜਾਬੀ ਬਾਰੇ? ਕਿਉਂਕਿ ਜੇਕਰ ਆਪਾਂ ਗੱਲ ਕਰੀਏ ISC board ਜਾਂ ਦਿੱਲੀ ਦੇ ਕਈ ਬੋਰਡ ਨੇ, ਜਿਨ੍ਹਾਂ ਸਕੂਲਾਂ ਦੇ ਵਿੱਚ ਸੂਬਾ ਪੰਜਾਬ ਦੇ ਬੱਚੇ ਪੜ੍ਹਦੇ ਨੇ, ਔਰ ਉਹਨਾਂ ਸਕੂਲਾਂ ਦੇ ਵਿੱਚ ਮਾਂ ਬੋਲੀ ਪੰਜਾਬੀ ਨੂੰ ਤਰਬੀਅਤ ਜੇ ਗੱਲ ਕਰੀਏ ਬਹੁਤ ਘੱਟ ਦਿੱਤੀ ਜਾਂਦੀ ਹੈ, ਔਰ ਬਹੁਤ ਸਾਰੇ ਯੂਥ ਦੀ ਗੱਲ ਕਰੀਏ ਜਾਂ ਆਪਾਂ ਬੱਚਿਆਂ ਦੀ ਗੱਲ ਕਰੀਏ, ਮਾਂ ਬੋਲੀ ਪੰਜਾਬੀ ਤੋਂ ਹਟ ਰਹੇ ਨੇ, ਜਾਂ ਉਹਨਾਂ ਦੀ ਜਿਹੜੀ ਪ੍ਰੈਜੈਂਟੇਸ਼ਨ ਹੈ, ਆਵਾਜ਼ ਜਿਹੜੀ ਹੈ ਨਾ, ਜਾਂ ਅਲਫਾਜ਼ ਨੇ ਮਾਂ ਬੋਲੀ ਪੰਜਾਬੀ ਤੋਂ ਹਟ ਕੇ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਕਨਵੈਂਟ ਸਕੂਲਾਂ ਨੇ ਤਾਂ ਬਹੁਤ ਨੁਕਸਾਨ ਕੀਤਾ ਆਪਣਾ। ਆਪਾਂ ਬੱਚੇ ਕਨਵੈਂਟਾਂ 'ਚ ਲਾਏ ਸੀ ਅੰਗਰੇਜ਼ੀ ਸਿੱਖਣ ਦੇ ਲਈ ਵੀ ਬੱਚਿਆਂ ਦਾ ਫਲੋ ਅੰਗਰੇਜ਼ੀ 'ਚ ਹੋ ਜਾਊਗਾ। ਬੱਚਿਆਂ ਨੂੰ ਅੰਗਰੇਜ਼ੀ ਤਾਂ ਆਈ ਨਹੀਂ, ਆਪਾਂ ਪੰਜਾਬੀ ਤੋਂ ਵੀ ਜਾਂਦੇ ਕਰਤੇ। ਪ੍ਰਵਾਸੀ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ। ਤੁਸੀਂ ਦੇਖਿਓ ਕਦੇ ਵੀ ਸਰਕਾਰੀ ਸਕੂਲਾਂ 'ਚ ਜਾ ਕੇ ਦੇਖਿਓ, ਪ੍ਰਵਾਸੀ ਬੱਚਿਆਂ ਦੀ ਪੰਜਾਬੀ ਇੰਨੀ ਕੁ ਸਾਫ਼ ਤੇ ਸੁਥਰੀ ਆ ਵੀ ਆਪਣੇ ਜਿੰਨੇ ਇੰਗਲਿਸ਼ ਪੜ੍ਹਦੇ ਨੇ, ਕਨਵੈਂਟਾਂ 'ਚ ਪੜ੍ਹਦੇ ਨੇ, ਉਹਨਾਂ ਬੱਚਿਆਂ ਨੂੰ ਪੰਜਾਬੀ ਤਾਂ ਲਿਖਣੀ ਨਹੀਂ ਆਉਂਦੀ, ਪੜ੍ਹਨੀ ਵੀ ਬਹੁਤ ਘੱਟ ਆਉਂਦੀ ਆ। ਇਹਦਾ ਨੁਕਸਾਨ ਆਪਣੇ ਬੱਚਿਆਂ ਦਾ ਵੀ ਹੋਇਆ, ਆਪਣੀ ਪੰਜਾਬੀ ਜਿਹੜੀ ਕਮਿਊਨਿਟੀ ਇਹਦਾ ਖਾਸ ਕਰ ਬਹੁਤ ਨੁਕਸਾਨ ਹੋਇਆ। ਪਰ ਹੌਲੀ ਹੌਲੀ ਹੁਣ ਕਾਫੀ ਹੱਦ ਤੱਕ ਲੋਕਾਂ ਨੂੰ ਸਮਝ ਆ ਗਈ ਆ। ਜਿਹੜੇ ਕੈਨੇਡਾ ਅਮਰੀਕਾ ਵੀ ਗਏ ਤੇ ਮੇਰੇ ਬੜੇ ਨੋਨ ਨੇ ਜਿਹੜੇ ਹੌਲੀ ਹੌਲੀ ਆਪਣੇ ਬੱਚਿਆਂ ਨੂੰ ਲੈ ਕੇ ਪ੍ਰਵਾਸ ਕਰ ਰਹੇ ਨੇ, ਵਾਪਸ ਪੰਜਾਬ ਵਾਪਸ ਆ ਰਹੇ ਨੇ।
ਧੰਨਵਾਦ ਜੀ। ਸੋ ਇਹ ਸਨ ਲੋਕ ਗਾਇਕ ਹਰਪ੍ਰੀਤ ਮਾਂਗਟ ਜੀ, ਜਿਨ੍ਹਾਂ ਨੇ ਆਪਣੀਆਂ ਬਹੁਤ ਹੀ ਵਡਮੁੱਲੇ ਜਿਹੜੇ ਵਿਚਾਰ ਸੰਗਤ ਅੱਗੇ ਰੱਖੇ। ਔਰ ਹੋਰ ਸੁਨੇਹਾ ਤੁਹਾਡਾ ਹਰਪ੍ਰੀਤ ਜੀ ਕੀ ਹੈਗਾ?
ਦੇਖੋ ਜੀ, ਮੇਰਾ ਸੁਨੇਹਾ ਤਾਂ ਇਹੀ ਆ ਵੀ ਗੁਰੂ ਘਰ ਨਾਲ ਜੁੜਨਾ ਬਹੁਤ ਜ਼ਰੂਰੀ ਆ। ਜੇ ਤੁਸੀਂ ਗੁਰੂ ਨਾਲ ਜੁੜਦੇ ਹੋ ਤਾਂ ਤੁਸੀਂ ਪੰਜਾਬੀ ਨਾਲ ਜੁੜਦੇ ਹੋ, ਤਾਂ ਤੁਸੀਂ ਆਪਣੇ ਆਪ ਆਪਣੀ ਜੜ੍ਹਾਂ ਮਕਾਮ ਹਾਸਲ ਕਰਕੇ ਰਹੋਗੇ। ਨਹੀਂ ਕਿਤੇ ਨਾ ਕਿਤੇ ਆਪਾਂ ਸਾਰੇ ਇਸ ਚੀਜ਼ ਤੋਂ ਜਿੰਨਾ ਦੂਰ ਹੋਈ ਜਾਂਦੇ ਹਾਂ ਤਾਂ ਆਪਾਂ ਖੱਜਲ ਖੁਆਰ ਵੀ ਹੋ ਰਹੇ ਹਾਂ।
ਧੰਨਵਾਦ ਜੀ। ਸੋ ਇਹ ਸਨ।